ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਚਲੋ ਸੈੱਲ ਸੁੱਲ ਦਾ ਘੱਟ ਵੱਧ ਹੁੰਦੇ ਹੀ ਰਹਿੰਦੇ ਆ, ਤੇ ਹੁਣ ਠੀਕ ਆ ਮੈਂ। ਤੇ ਜਪਨੂਰ ਨਹਾਉਣ ਦੀ ਤਿਆਰੀ ਕਰੀ ਜਾਂਦਾ। ਅੱਜ ਵੀਰਵਾਰ ਆ, ਅੱਜ ਆਪਣੇ ਜਗ੍ਹਾ ਦਰਵੇਸਾਂ ਦੀ, ਤੇ ਉੱਥੇ ਨਾਲ ਜਪਨੂਰ ਨੂੰ ਮੱਥਾ ਟਿਕਾ ਕੇ ਲਿਆਵਾਂਗੇ, ਨਾਲੇ ਅਸੀਂ ਆਪ ਜਾਵਾਂਗੇ। ਤੇ ਜਾਣਾ ਚਾਹੀਦਾ ਗੁਰੂ ਘਰ ਆ, ਨੇੜੇ ਹੀ ਆਪਣੇ, ਹਾਂ ਪਿੰਡ 'ਚ ਹੀ ਆ, ਕਿਉਂਕਿ ਆਪਣੇ ਜਿਹੜਾ ਪਿੰਡ ਹੈ, ਪਿੰਡ ਹਾਂ ਹਾਂ ਆਪਣਾ ਜਿਹੜਾ ਪਿੰਡ, ਸ਼ਾਇਦ ਤੁਸੀਂ ਕਈ ਜੁੜੇ ਵੇ ਆ, ਸ਼ਾਇਦ ਜਲਾਲ ਵਾਲੇ ਸੰਤਾਂ ਨੂੰ ਤੁਸੀਂ ਜਾਣਦੇ ਹੋਵੋਗੇ, ਬ੍ਰਾਹਮਣ ਜੀ ਕਰਨੈਲ ਦਾਸ ਜੀ, ਯਾਨੀ ਕਿ ਉਹਨਾਂ ਨੂੰ ਗੱਦੀ ਇਹ ਸਾਡੀ ਜਗ੍ਹਾ 'ਚੋਂ ਮਿਲੀ ਸੀਗੀ।
ਨੇੜੇ ਹੀ ਹੈ ਮਤਲਬ, ਨੇੜੇ ਹੀ ਹੈ। ਉਵੇਂ ਅਸੀਂ ਘਰ ਤੋਂ ਬਾਹਰ ਨਹੀਂ ਜਾਣਾ, ਜਿਵੇਂ ਗੁਰਦੁਆਰੇ ਜਾਈਦਾ ਮੱਥਾ ਟੇਕਣ ਉਵੇਂ ਜਾਣਾ।
ਤੇ ਇਹ ਉਹ ਜਗ੍ਹਾ ਹੈ ਦਰਵੇਸਾਂ ਦੀ। ਤੇ ਬਾਕੀ ਹਾਂ, ਸਾਡਾ ਜਿਹੜਾ ਪਿੰਡ ਆ ਕਾਫੀ ਵੱਡਾ ਹੈਗਾ, ਤੇ ਇਹਦੇ ਵਿੱਚ ਘੱਟੋ ਘੱਟ 6 ਤਾਂ ਗੁਰਦੁਆਰੇ ਸਾਹਿਬ ਹੀ ਆ, ਤੇ 6 ਗੁਰਦੁਆਰਾ ਸਾਹਿਬ ਆ, ਪੰਜ ਸਾਡੇ ਹੈਗੀਆਂ ਦਰਵੇਸਾਂ ਦੀਆਂ ਜਗ੍ਹਾ, ਤੇ ਗੁਰੂਆਂ ਪੀਰਾਂ ਦੀ ਧਰਤੀ ਆ। ਤੇ ਸਾਡਾ ਪਿੰਡ ਗੁਰੂਆਂ ਪੀਰਾਂ ਦੀ ਧਰਤੀ ਆ, ਵੀ ਮਾਣ ਹੁੰਦਾ ਵੀ ਇਸ ਪਿੰਡ ਦੇ ਵਿੱਚ ਮੇਰਾ ਜਨਮ ਹੋਇਆ, ਮੇਰਾ ਬਚਪਨ ਬੀਤਿਆ ਹੈ ਨਾ, ਤੇ ਗੁਰੂਆਂ ਪੀਰਾਂ ਦੀ ਧਰਤੀ 'ਤੇ। ਤੇ ਰਮਨ,
ਕੀ ਕਰੀ ਜਾਂਦੀ?
ਹਾਂਜੀ, हिंदी में बात करें आप जरा सी।
आप करें, हम तो कर ही लेंगे बात हिंदी में।
अच्छा हाँ, बोल फिर हिंदी, मैं तेरी हिंदी तो सीखूंगा फिर, ਕੁਛ ਸਿੱਖਣ ਨੂੰ ਮਿਲਦਾ ਹੁੰਦਾ।
यस।
ਹੂੰ।
आपने नहाने कब जाना है?
ਮੈਂ ਸ਼ਾਮ ਨੂੰ ਨਹਾਊਂਗਾ ਜਾਣ ਦੇ ਟਾਈਮ।
शाम को? ਹਿੰਦੀ ਚ ਬੋਲਣਾ ਸੀ।
ਹਮ ਸ਼ਾਮ ਕੋ ਨਹਾਏਂਗੇ। ਵੈਸੇ ਮੈਂ ਆਪਦੀ ਮਾਂ ਬੋਲੀ ਨਹੀਂ ਛੱਡੂੰਗਾ ਪੰਜਾਬੀ, ਤੇ ਪੰਜਾਬੀ 'ਤੇ ਸਾਨੂੰ ਮਾਣ ਹੈ, ਤੇ ਹਿੰਦੀ ਵੀ ਮਾਤਰ ਭਾਸ਼ਾ ਸਾਡੀ, ਮਾੜੀ ਹਿੰਦੀ ਵੀ ਨਹੀਂ। ਤੇ ਇੰਗਲਿਸ਼ ਨਾਲ ਤਾਂ ਦੂਰ ਦੂਰ ਦਾ ਨਹੀਂ ਮੇਰਾ ਰਿਸ਼ਤਾ, ਇੰਗਲਿਸ਼ ਨਾਲ ਤਾਂ ਦੂਰ ਦੂਰ ਦਾ ਰਿਸ਼ਤਾ ਨਹੀਂ, ਬਾਹਲੀ ਨਫ਼ਰਤ ਹੈ ਇੰਗਲਿਸ਼ ਨਾਲ ਮੇਰੀ।
ਇੰਗਲਿਸ਼ ਹੈ ਵਧੀਆ
ਤੇ ਜਾਣੀ ਕਿ ਵੀ ਹਿੰਦੀ ਮਾੜੀ ਮੋਟੀ ਵਿਚਾਰੀ ਆ ਜਾਂਦੀ ਆ, ਤੇ
ਆ ਜਾਂਦੀ ਹੈ।
ਬਰੋਬਰ ਬੈਠੀ ਆ, ਮੈਨੂੰ ਰੋਟੀ ਖਵਾਓ ਅਖਿਲ।
ਪੰਜਾਬੀ ਦੇ ਤਾਂ ਆਪਾਂ ਫੱਟੇ ਚੱਕ ਦਈਦੇ ਆ, ਪੰਜਾਬੀ ਤਾਂ ਵਾਧੂ ਆਉਂਦੀ ਆ। ਉਹ ਦੁੱਧ ਪੀ ਲਓ ਮੰਮੀ ਤੋਂ।
ਜਪਨੂਰ
ਹੈਂ, ਇਧਰੋਂ ਮੈਂ ਰੋਟੀ ਖਾਈ ਜਾਂਦਾ ਸੀਗਾ ਤੇ ਵਿਚਾਲੇ ਬਹਿ ਗਈ।
ਪਲੇਟ ਨੂੰ ਹੱਥ ਪਾਈ ਜਾਂਦੀ ਮੈਂ।
ਕੱਦੂ ਤੇ ਤਲੇ ਹੋਏ ਛੋਲੇ ਧਰੇ ਬਣਾਏ ਸੀਗੇ। ਚਲੋ ਮੈਂ ਜਾਣੀ ਕਿ ਜ਼ਿਆਦਾ ਰੋਟੀ ਨਹੀਂ, ਨਿੱਕੀਆਂ ਨਿੱਕੀਆਂ ਬਰੀਕ ਬਰੀਕ ਇੱਕ ਦੋ ਬੁਰਕੀਆਂ ਦਿੰਦੇ ਹੁੰਦੇ ਆ, ਕਿਉਂਕਿ
ਉਹ ਵੀ ਨਹੀਂ ਦੇਣੀ, ਬੱਚੇ ਨੂੰ ਸਾਲ ਰੋਟੀ ਨਹੀਂ ਦੇਣੀ ਚਾਹੀਦੀ, ਪਤਾ?
ਠੀਕ ਹੈ ਜੀ।
ਹਾਂ, ਆ ਗਿਆ ਨਾ ਮੈਸੇਜ? ਮੈਂ ਤੁਹਾਨੂੰ ਪਹਿਲੇ ਤੋਂ ਹੀ ਕਹਿ ਰਹੀ ਸੀ ਇਹ ਚੀਜ਼।
ਨਹੀਂ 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 ਨਹੀਂ, ਇਹ ਕਮੈਂਟਾਂ ਨੂੰ ਵੇਖ ਕੇ ਤੂੰ ਮਤਾਂ ਦਿੰਦੀ ਆ।
ਮੈਂ ਪਹਿਲੇ ਹੀ ਵੀ ਕਿਹਾ ਸੀ, ਤੁਸੀਂ ਸ਼ਾਇਦ ਸੁਣਿਆ ਨਹੀਂ।
ਨਹੀਂ, ਮੈਂ ਫਿਰ ਸੁਣਿਆ ਨਹੀਂ। ਜਪਨੂਰ, ਮੰਮਾ ਕਹਿੰਦੇ ਜਪਨੂਰ ਨੂੰ ਰੋਟੀ ਨਹੀਂ ਦੇਣੀ ਕੀ ਕਹਿੰਦੇ ਹੈਂ? ਫਾਇ ਤਾਂ ਗਲਤ ਗੱਲ ਹੋ ਗਈ ਹੈਂ। ਜਪਨੂਰੇ
ਇਹ ਨਾ ਸੱਪ, ਤੁਹਾਡੇ ਭਾਜੀ ਕਹਿੰਦੇ ਸੱਪ ਕੱਢਣੇ ਆ, ਪਰ ਝੂਠ ਵੀ ਨਹੀਂ ਬੋਲਣਾ ਚਾਹੀਦਾ, ਕਦੀ ਝੂਠ ਵੀ ਸੱਚ ਹੋ ਜਾਏ।
ਆਪਾਂ ਕੱਢਦੇ ਆ ਨਵਾਂ ਸੱਪ। ਝੂਠ ਤਾਂ ਨਹੀਂ, ਇਹ ਸੱਪ ਹੀ ਆ ਇੱਕ ਹਿਸਾਬ ਨਾਲ।
ਐਡਾ ਵੱਡਾ ਪਾਰਸਲ ਆਇਆ, ਜਿਵੇਂ ਬੋਰੀ ਨਹੀਂ ਆਉਂਦੀ ਕੱਟੇ ਦੇ ਵਿੱਚ।
ਇਹ ਨਾ ਜਪਨੂਰ ਫਿਰ ਚੁੱਸੂ ਚੁ ਕਰਦਾ, ਉਸ ਹਿਸਾਬ ਨਾਲ ਫਿਰ ਮੰਗਾਇਆ।
ਬੈੱਡ ਸ਼ੀਟ ਮੰਗਾਈ ਹੈ ਆਪਾਂ ਨੇ, ਉਹ ਸ਼ੀਟ ਪ੍ਰੋਟੈਕਟਰ ਮੰਗਾਇਆ। ਅੱਛਾ, ਨਹੀਂ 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 ਨਹੀਂ, ਆਪਾਂ ਬੋਲਣਾ ਹੀ ਨਹੀਂ। ਜਪਨੂਰ ਨਾ ਸੌਂਦੀ ਪਈ ਹੈ ਤੇ ਇਹਨੂੰ ਬੋਲਣਾ ਪਸੰਦ ਨਹੀਂ ਹੈ, ਕਹਿੰਦੇ ਬੋਲਦੀ ਕਿਉਂ ਪਈ ਹੈ, ਡਿਸਟਰਬ ਹੁੰਦੀ ਹੈ।
ਬਾਹਲੀ ਭੈੜੀ ਆ।
ਅਸੀਂ ਚੁੱਪ ਕਰਕੇ ਬਣਾਉਂਦੇ ਹਾਂ ਵੀਡੀਓ ਤਾਂ ਕਿ ਜਪਨੂਰ ਵੀ ਡਿਸਟਰਬ ਨਾ ਹੋਵੇ। ਖੁੱਲਿਆ ਨਹੀਂ ਹਲੇ, ਸੀਨ ਜ਼ਿਆਦਾ ਹੀ ਪੱਕੀ ਲਾਈ ਹੈ। ਟਾਂਕਾ ਨਹੀਂ ਕਈ ਵਾਰੀ ਇਹਨਾਂ ਦਾ ਇਹਦਾ ਮਿਲਦਾ ਹਨਾ।
ਹੋ ਜੀ, ਨਿਕਲਣ ਲੱਗਾ ਨਵਾਂ ਸੱਪ। ਹਾਂ, ਸੱਪ ਦਾ ਪੈਕਿੰਗ ਵੀ ਬੜੀ ਹੈ।
ਤਗੜੀ ਪੈਕਿੰਗ ਹੋਈ ਹੈ। ਨਹੀਂ, ਇਹਨਾਂ ਦੀ ਪੈਕਿੰਗ ਹੁੰਦੀ ਬੜੀ ਵਧੀਆ, ਫਲਿੱਪਕਾਰਟ ਵਾਲਿਆਂ ਦੀ ਤੇ ਐਮਾਜ਼ੋਨ ਵਾਲਿਆਂ ਦੀ। ਮੈਂ ਤਾਂ ਇਹ ਚੀਜ਼ ਵੇਖਣੀ ਹੈ ਕਿ ਇਹਨਾਂ ਦੀ ਓਰੀਜਨਲ ਚੀਜ਼ਾਂ ਆਉਂਦੀਆਂ, ਓਰੀਜਨਲ ਚੀਜ਼ਾਂ ਆਉਂਦੀਆਂ ਇਹਨਾਂ ਦੀਆਂ।
ਇਹ ਬਹੁਤ ਵਧੀਆ ਚੀਜ਼ ਆ, ਦੇਖਣ ਨੂੰ ਤਾਂ ਬਹੁਤ ਵਧੀਆ ਚੀਜ਼ ਆ।
ਅੰਦਰੋਂ ਦੇਖਿਓ, ਅੰਦਰੋਂ ਮੇਨ ਮੈਂ ਇਹਦਾ ਕੱਪੜਾ ਦੇਖਣਾ।
ਉਹੀ ਚੀਜ਼ ਆ, ਲਾਸਟਿਕ ਲੱਗੀ ਆ।
ਦਿਖਾਇਓ ਦਿਖਾਇਓ। ਹਾਂ, ਇਹੋ ਚੀਜ਼ ਹੈ।
ਇਹ ਫਿਰ ਜੱਪੂ ਦਾ ਕਰਕੇ ਮੰਗਾਈ ਆ।
ਇਹ ਧੁੱਪ ਵੀ ਜਾਈ ਕਰੇਗੀ।
ਹਾਂ, ਧੁੱਪਣ ਵਾਲੀ ਆ।
ਹੂੰ।
ਬਸ ਇੰਨੀ ਚੌੜ ਗਈ ਆ ਇਹ ਹੁੰਦੀ।
ਹਾਂ, ਸਗੋਂ ਆਪਣੇ ਗੱਦੇ ਦੇ ਹਿਸਾਬ ਨਾਲ ਸਹੀ ਹੈ।
ਹਾਂ, ਕਿਉਂਕਿ ਸਾਡਾ ਜਿਹੜਾ ਬੈੱਡ ਆ ਉਸੀ ਆਪਣੇ ਹਿਸਾਬ ਨਾਲ ਬਣਾਇਆ ਵਾ ਵੀ ਚੜ੍ਹਨਾ ਉਤਰਨਾ ਵੀ ਜਿੰਨੀ ਕੁ ਸਾਡੀ, ਕਿਉਂ ਮੈਂ ਲੱਤਾਂ ਨਹੀਂ ਨਿਹਾਲ ਹੋਣਾ ਰਮਨ ਦਾ ਉਸ ਹਿਸਾਬ ਨਾਲ।
ਮੋਟੇ ਐ ਤੇ ਫਿਰ ਵਿਛਾ ਕੇ ਦੇਖਿਓ ਚੌੜਾਈ ਕਿੱਧਰ ਦੀ, ਮੈਨੂੰ ਇਸ ਹਿਸਾਬ ਨਾਲ ਇਸ ਲੰਬਾਈ ਚ ਆਏਗੀ। ਉਧਰੋਂ ਚੌੜਾਈ ਦਿਖਾਇਓ ਕਿੰਨੀ ਹੈ।
ਚੌੜਾਈ ਦਾ ਬਹੁਤ ਹੈ।
ਲੰਬਾਈ ਐਵੇਂ ਆਏਗੀ ਹਨਾ, ਐਵੇਂ ਆਊਗੀ।
ਆਏ ਹੋਣਾ ਨੇ।
ਹਾਂ, ਇੰਝ ਆਏਗੀ, ਪਰ ਆਪਾਂ ਇੱਥੇ ਇੱਥੇ ਰੱਖਣੀ ਹੈ ਨਾ, ਉਧਰ ਨਹੀਂ ਕਰਨੀ, ਆਪਾਂ ਇੱਥੋਂ ਦੀ ਵਿਛਾਣੀ ਹੈ।
ਪੂਰੀ ਪੂਰੀ ਆਉਣੀ ਹੈ ਚੌੜਾਈ।
ਲੰਬਾਈ ਇੱਧਰ ਚੌੜਾਈ ਤੇ ਲੰਬਾਈ ਚਾਹੇ ਘੱਟ ਆ ਜੇ, ਕਿਉਂਕਿ ਇੱਥੇ
ਹਾਂ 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 ਹਾਂ, ਬਸ ਜੱਪੂ ਦਾ ਸਰ ਜਾਣਾ ਵਧੀਆ।
ਆਹੋ।
ਜੇ ਕੋਈ ਗੱਲ ਨਹੀਂ, ਕਈ ਵਾਰ ਸੁਪਨੇ 'ਚ ਲੱਗਦਾ ਹੁੰਦਾ ਵੀ ਉਹ ਕਰਦੇ ਆ, ਬਾਥਰੂਮ ਕਰੀ ਜਾਂਦੇ ਆ ਕਈ ਵਾਰ, ਜਦੋਂ ਪਤਾ ਲੱਗਦਾ ਵਿੱਚ ਗਰਮ ਗਰਮ ਲੱਗਦਾ ਵੀ ਵਿੱਚ ਨਿਕਲ ਗਿਆ।
ਤੁਸੀਂ ਵੀ ਕਰ ਦਿੰਦੇ ਹੋ। ਤੁਹਾਡਾ ਵੀ ਨਿਕਲ ਜਾਂਦਾ।
ਅੱਗੇ ਮੇਰੇ ਨਾਲ ਹੁੰਦਾ ਹੁੰਦਾ ਸੀਗਾ ਤੇ ਹਾਂ।
ਤੁਸੀਂ ਆਪਣੀ ਹੀ ਦੱਸ ਰਹੇ। ਹੁੰਦਾ ਹੁੰਦਾ ਸੀ, ਹੁਣ ਵੀ ਹੁੰਦਾ ਹੋਣਾ।
ਨਹੀਂ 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 ਨਹੀਂ, ਹੁਣ ਤਾਂ ਮੈਂ ਸਿਆਣਾ ਹੋ ਗਿਆ। ਤੇ ਉਹ ਐਂ ਲੱਗਦਾ ਹੁੰਦਾ ਵੀ ਬਾਥਰੂਮ ਕਰੀ ਜਾਂਦੇ ਆ।
ਕਲਰ ਸੋਹਣਾ ਆਇਆ ਨਾ, ਮੈਂ ਨੇਵੀ ਬਲੂ ਰੰਗ ਮੰਗਾਇਆ ਸੀ।
ਹੂੰ।
ਇੱਕ ਮੈਰੂਨ ਵੀ ਸੀ, ਪਰ ਮੈਂ ਕਿਹਾ ਗੱਦੇ ਮੈਲ ਖੋਰਾ ਹੀ ਚੰਗਾ ਲੱਗਦਾ। ਵੈਸੇ ਤਾਂ ਉਹ ਵੀ ਵਧੀਆ ਕਲਰ ਸੀ।
ਲੈ ਵੀ ਹੁਣ ਮੈਂ ਖੜ ਜਾ।
ਜਪਨੂਰ ਸੋ ਗਈ ਹੈ। ਸਬਜ਼ੀ ਕੱਟਣ ਲੱਗੇ ਨੇ। ਇਹ ਹੁਣ ਮੈਂ ਸ਼ਾਮੀ ਵਿਛਾਵਾਂਗੀ, ਸ਼ਾਮੀ ਵਿਛਾ ਦੇਣੀ ਹੈ। ਤੁਸੀਂ ਬਾਹਰ ਸਬਜ਼ੀ ਬਣਾ ਲਿਓ ਤੇ ਮੈਂ ਅੰਦਰ।
ਇਹਨੂੰ ਮਾਰਦਾ ਤੈ ਤੈ ਮਾਰ ਕੇ ਫਿਰ ਮੈਂ ਕੱਟਦਾ ਸਬਜ਼ੀ,
ਹੂੰ। ਹੂੰ।
ਹਨਾ? ਸਬਜ਼ੀ ਫਿਰ ਬਣਾਓਗੇ ਕਿ ਮੈਂ ਬਣਾਵਾਂ?
ਮੈਂ ਸੋਚ ਰਹੀ ਹਾਂ ਮੈਂ ਆਪਣਾ ਬੈੱਡ ਦਾ ਕੰਮ ਕਰ ਲਾਂ, ਮੇਰਾ ਤਾਂ ਕੰਮ ਬੜਾ ਹੁੰਦਾ।
ਠੀਕ ਆ।
ਤੁਸੀਂ ਬਣਾ ਲਿਓ ਸਬਜ਼ੀ, ਜੇ ਮੈਨੂੰ ਟਾਈਮ ਲੱਗਾ ਤਾਂ ਮੈਂ ਦੇਖ ਲਾਂਗੀ ਅੱਬਲ ਤੇ ਵੈਸੇ, ਕਿਉਂਕਿ ਸ਼ਾਮੀ
ਠੀਕ ਆ। ਜਗ੍ਹਾ ਦੇ ਉੱਪਰ ਉਹ ਫਿਰਦੀਆਂ ਮਾਵਾਂ ਦੀਆਂ ਲੱਡੂ ਜਾਂ ਆਪਣੋ ਰਿਆ। ਬਾਬਾ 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 ਬਾਬਾ
ਬਾਬਾ ਜੀ ਦੇ ਜੈ ਕਰ ਦੋ, ਜੈ ਜਪਨੂਰ ਜੈ ਕਰ ਦੋ, ਜਪਨੂਰ ਬਾਬਾ ਜੀ ਦੇ ਜੈ ਕਰ ਦੋ, ਜੈ ਕਰ ਦੋ, ਫਿਰ ਜੈ ਕਰਨ ਆਏ ਨੇ। ਉਹਦੇ ਪਰਸ ਹੀ ਧਿਆਨ ਆਈ ਜਾਂਦਾ ਪਿਆ।
ਕਰ ਦੋ। ਪਰਸ ਦੇ ਮਗਰ ਪਈ ਵੀ ਆ ਤਾਂ।
ਅੱਛਾ ਚਲੀਏ, ਅੱਛਾ ਚਲੋ ਚਲੋ ਚਲੋ।
ਜਪਨੂਰ ਇੱਧਰ ਦੇਖ, ਪਰਸ ਨਹੀਂ ਦੇਣਾਗਾ।
ਚਲੋ।
ਗੰਜਿਆ ਜਿਹਾ ਐਂ ਜਾਊਗੀ ਐਂ। ਬਸ ਹੁਣ ਅਸੀਂ ਚੱਲੇ ਆਂ ਘਰੇ। ਜਗ੍ਹਾ 'ਚ ਮੱਥਾ ਟੇਕਤਾ, ਘਰ ਦੀ ਵਾਪਸੀ।
ਘਰ ਵਾਪਸੀ।
ਤੇ ਜਪਨੂਰ ਆ ਬੈਠਾ। ਜਪਨੂਰ, ਬਾਬੇ ਨੂੰ ਵਾਹਿਗੁਰੂ ਕਰਿਆ, ਘਰੇ ਹੀ ਕਰੀ ਜਾਂਦਾ ਰਹਿਣਾ ਹੈਂ?
ਜੈ ਕਰ ਲਈ।
ਵਾਹਿਗੁਰੂ ਕਰ ਲਿਆ।
ਬਾਈਕ ਤੇ ਬਹਿ ਕੇ ਤਾਂ ਬਹੁਤ ਖੁਸ਼ ਹੈ, ਉਹਨਾਂ ਨੂੰ ਪਤਾ ਲੱਗੀ ਜਾਂਦਾ ਆਪਾਂ ਘੁੰਮਣ ਜਾਂਦੇ। ਬਹੁਤ ਸਲੋ ਸਲੋ ਲੈ
ਬਾਈਕ ਤੇ ਤਾਂ ਬਹਿ ਕੇ ਖੁਸ਼ ਆ ਇਹ।
ਚਲੋ ਚੱਲੇ ਘਰ।
ਹੈਂ?
ਘਰ।
ਚਲੋ ਆਪਾਂ ਚੱਲਦੇ ਆਂ ਘਰ, ਵੇਖਦੇ ਹਾਂ ਕੀ ਮਾਹੌਲ ਆ ਗਲੀ 'ਚ। ਇਹ ਤਾਂ ਵੇਖ, ਰਮਨ ਨੇ ਨਵਾਂ ਸੂਟ ਬਣਵਾਇਆ, ਤਾਂ ਨਵਾਂ ਸੂਟ ਪਾ ਪਾ ਕੇ ਘੁੰਮਦੀ ਅੱਜ।
ਬਣਵਾਇਆ ਨਹੀਂ ਹੈ, ਸਰਪ੍ਰਾਈਜ਼ ਮਿਲਿਆ।
ਸਬਸਕ੍ਰਾਈਬ ਮਿਲਿਆ।
ਸਰਪ੍ਰਾਈਜ਼।
ਆਹੋ, ਉਹੀ ਤੇਰੇ ਵਾਲਾ ਹੀ। आज आप थोड़ी सी हिंदी में बात करें, हमें भी सीखने का मौका मिलेगा।
ਤੁਹਾਡੀ ਹਿੰਦੀ ਦੇ ਵਿੱਚ ਨਾ ਪੰਜਾਬੀ ਟੋਨ ਵੱਜਦੀ ਹੈ।
ਅੱਛਾ।
ਥੋੜੀ ਜਿਹੀ, ਕਿਉਂਕਿ ਉਹ ਹੁੰਦੀ ਨਾ, ਸਾਨੂੰ ਆਦਤ ਹੁੰਦੀ ਪੰਜਾਬੀ ਬੋਲਣ ਦੀ। ਤੇ ਸਾਡੀ ਜਿਹੜੀ ਪੰਜਾਬੀ ਹੈਗੀ ਹੈ ਉੱਧਰ ਦੀ, ਉਹ ਹਿੰਦੀ ਪੰਜਾਬੀ ਹੈ। ਕਿਉਂਕਿ ਜਿਵੇਂ ਹੁਣ ਇੱਧਰ ਆਪਾਂ, ਮੈਂ ਕਹਾਂ ਹੁਣ ਕਿ ਇਹਦੀ ਬਾਜੂ ਹੈ, ਐਵੇਂ ਰੱਖੀ ਹੈ ਸਭ।
ਅਸੀਂ ਕਹਿੰਦੇ ਬਾਂਹ।
ਬਾਂਹ, ਤੁਸੀਂ ਕਹਿੰਦੇ ਬਾਂਹ ਇੱਧਰ। ਨਹੀਂ, ਮਤਲਬ ਕਿ ਹੁਣ ਮੈਂ ਵੀ ਬਾਂਹ ਹੀ ਕਹਿਣ ਲੱਗ ਗਈ ਹਾਂ। ਨਹੀਂ ਤੇ ਜੇ ਆਦਤ ਤੇ ਜਿਵੇਂ ਹੁਣ ਹਿੰਦੀ 'ਚ ਵਰਡਿੰਗ ਬੋਲਣ ਦੀ ਹੈਗੀ। ਬਾਕੀ ਤੁਹਾਡੀ ਹਿੰਦੀ ਟਿਊਸ਼ਨ ਰੱਖਣੀ ਪੈਣੀ ਹੈ। ਟਿਊਸ਼ਨ ਦੇਵਾਂਗੇ। ਟਿਊਸ਼ਨ ਦਾ ਕੋਈ ਮਤਲਬ ਨਹੀਂ ਆਂਦਾ, ਗੱਲ ਹਿੰਦੀ 'ਚ ਕਰਦੇ ਰਹੋ ਆਪਸ 'ਚ ਤੇ ਆਪੇ ਹਿੰਦੀ ਬੰਦਾ ਬੋਲਣੀ ਸਿੱਖ ਜਾਂਦਾ।
Yes, yes.
ਹਾਂਜੀ। ਜਪਨੂਰ ਰੋਈ ਜਾਂਦਾ ਸੀ, ਜੁਜੂ ਪੀਣੇ ਸੀ ਮੈਂ ਜਪਟਨੇ ਆ ਨਾ। ਨੀਨੀਆਂ ਆਈਆਂ, ਨੀਂਦ ਆ ਰਹੀ ਤਾਂ ਕਰਕੇ। ਕਦੋਂ ਦੀ ਤੇ ਉੱਠੀ ਹੋਈ ਹੈ ਹੁਣ, ਜਦੋਂ ਆਪਾਂ ਉੱਥੇ ਜਗ੍ਹਾ 'ਚ ਗਏ ਆ, ਉਸ ਤੋਂ ਪਹਿਲੇ ਦੀ ਸੁੱਤੀ ਹੋਈ ਹੈ, ਉਸ ਤੋਂ ਬਾਅਦ ਸੁੱਤੀ ਕਿੱਥੇ ਹੈ? ਹੁਣ ਸੋਊਗੀ, ਤਾਂ ਹੀ ਰੋਂਦੀ ਪਈ।
ਹੁਣ 2 ਮਹੀਨਿਆਂ ਤੱਕ ਤੁਹਾਨੂੰ ਵਿਖਾਵਾਂਗੇ ਮਾਣੂਕਿਆਂ ਦੇ ਪਿੰਡ ਦਾ ਮੇਲਾ, ਸਾਉਣ ਦਾ ਮੇਲਾ, ਚੜ੍ਹਦੇ ਸਾਉਣ ਦਾ ਮੇਲਾ ਲੱਗਦਾ ਆਪਣੇ ਤੇ ਆਉਣ ਵਾਲਾ।
2 ਮਹੀਨੇ ਪਏ ਅਜੇ ਪੂਰੇ।
ਹਾਂ, 2 ਮਹੀਨੇ ਪਏ ਆ ਵੈਸੇ ਤਾਂ।
ਪੂਰੇ 2 ਮਹੀਨੇ।
ਪੂਰੇ 2 ਮਹੀਨੇ ਪਏ ਆ ਤੇ ਦਿਖਾਵਾਂਗੇ ਤੁਹਾਨੂੰ ਆਪਾਂ ਮੇਲਾ। ਤੇ ਜਿਹੜੇ ਭੈਣ ਭਰਾ ਨੇ ਆਉਣਾ, ਆ ਸਕਦਾ, ਉਹ ਜ਼ਰੂਰ ਆਇਓ ਵੀ ਮੇਲੇ 'ਤੇ, ਕਿਉਂਕਿ ਇਹ ਜਿਹੜੀਆਂ ਇਹ ਸਾਡੀਆਂ ਜਗ੍ਹਾ ਨਾ, ਬਹੁਤ ਸ਼ਕਤੀਸ਼ਾਲੀ ਆ। ਜੇ ਕੋਈ ਸੁੱਖ ਸੁੱਖ ਜਾਣੀ ਕਿ ਸੁੱਖਦਾ ਗਾ ਤੇ ਜਾਣੀ ਕਿ ਪੂਰੀ ਹੁੰਦੀ ਆ। ਤੇ ਬਹੁਤ ਮੁੰਡੇ ਜਾਣੀ ਕਿ ਜਿਹੜੇ ਸੁਬਾਹ ਜਾ ਜਾ ਕੇ, 5 ਵਜੇ ਜਾ ਜਾ ਕੇ ਸੇਵਾ ਕਰਦੇ ਸੀ ਝਾੜੂ ਦੀ, ਹੈ ਨਾ, ਤੇ ਅੱਜ ਉਹ ਤਕਰੀਬਨ ਹੀ ਸਾਰੇ ਹੀ ਜਾਣੀ ਕਿ ਵੀ ਉਹ ਕੈਨੇਡਾ 'ਚ ਬੈਠੇ ਸੈਟਲ ਹੋਏ ਵੇ ਆ ਆਪਣੇ, ਹੈ ਨਾ। ਤੇ ਜਾਣੀ ਕਿ ਇੰਨੀਆਂ ਸ਼ਕਤੀਸ਼ਾਲੀ ਸਾਡਾ ਜਿਹੜਾ ਪਿੰਡ ਆ ਇਹ, ਜਿਵੇਂ ਕੋਈ ਬਾਹਰੋਂ ਬੰਦਾ ਆ ਕੇ ਇੱਥੇ ਰਹਿਣ ਲੱਗਦਾ ਗਾ, ਠੀਕ ਹੈ, ਉਹਨੂੰ ਵਰ ਬਾਹਲਾ ਦਿੰਦਾ। ਜਿਵੇਂ ਬਾਹਰੋਂ ਕੋਈ ਬੰਦਾ ਆਉਂਦਾ ਸਾਡੇ ਪਿੰਡ 'ਚ ਜਾਂ ਕੋਈ ਡਾਕਟਰ ਆ ਗਿਆ, ਹੈ ਨਾ, ਤੇ ਉਹ ਆਪਦਾ ਕੋਈ ਕੰਮ ਚਲਾਉਂਦਾ, ਕਾਰੋਬਾਰ ਚਲਾਉਂਦਾ ਗਾ, ਉਹਦਾ ਕਾਰੋਬਾਰ ਜਾਣੀ ਕਿ ਇੰਨਾ ਕੁ ਵੱਧਦਾ ਫੁੱਲਦਾ ਗਾ। ਤੇ ਜਾਣੀ ਕਿ ਬਹੁਤ ਸਾਡੇ ਜਾਣੀ ਕਿ ਇਹ ਤਾਂ ਸਾਡੇ ਡਾਕਟਰ ਹੀ ਆ ਇੱਕ ਤੇ ਦੋ ਤਾਂ ਮੇਰੀ ਨਿਗਾਹ 'ਚ ਡਾਕਟਰ ਹੀ ਆ ਸਾਡੇ, ਜਿਹੜੇ ਵੀ ਜਾਣੀ ਪੂਰਾ ਨਾਂ ਬਣਿਆ ਉਹਨਾਂ ਦਾ ਤੇ ਵਧੀਆ ਜਾਣੀ ਕਿ ਆਪਦਾ ਕਾਰੋਬਾਰ ਚੱਲਿਆ ਉਹਨਾਂ ਦਾ, ਹੈ ਨਾ। ਤੇ ਇੱਕ ਤਾਂ ਹੈਗਾ ਸੇਖੇ ਤੋਂ, ਡਾਕਟਰ ਸੇਖੇ ਵਾਲਾ ਵੱਜਦਾ ਸਾਡੇ, ਹੈ ਨਾ। ਇੱਕ ਸਮਾਧ ਤੋਂ ਸੀਗਾ, ਸਮਾਧ ਵਾਲਾ ਡਾਕਟਰ ਵੱਜਦਾ ਸੀਗਾ ਆਪਣੇ ਨਾਲ ਦੇ ਪਿੰਡ, 4 ਕਿਲੋਮੀਟਰ ਤੋਂ ਸਮਾਧ, ਉੱਥੋਂ ਦੇ ਸੀਗੇ। ਤੇ ਬਾਹਰਲੇ ਬੰਦੇ ਨੂੰ ਵਰ ਬਹੁਤ ਦਿੰਦਾ ਗਾ ਜੋ ਕਿ ਰਹਿੰਦਾ ਇੱਥੇ। ਤੇ ਹੁਣ ਸਾਡੇ ਗੋਲ ਗੱਪੇ ਵਾਲੇ ਰਹਿੰਦੇ ਆ, ਜਾਣੀ ਕਿ ਉਹਨਾਂ ਦਾ ਇੰਨਾ ਕੁ ਕੰਮ ਚੱਲਦਾ ਗਾ। ਕਹਿਣ ਦਾ ਭਾਵ ਆ ਵੀ ਜਿੱਦਾਂ ਕਿਤੇ ਉਹ ਆਪਦੇ ਪਿੰਡ ਪੰਜਾਬ ਮਿਲਣ, ਆਪਦੇ ਪਿੰਡ ਉੱਠ ਜਾਂਦੇ ਆ ਮਿਲਣ ਮੁਲਣ, ਤੇ ਰਮਨ ਵਰਗੇ ਅੱਧੇ ਰਹਿ ਜਾਂਦੇ ਆ, ਕਿਉਂਕਿ ਗੋਲ ਗੱਪੇ ਖਾਣੇ ਹੁੰਦੇ ਆ। ਤੇ ਉਹਨਾਂ ਦਾ ਪਾਣੀ ਪੂਣੀ ਬਹੁਤ ਵਧੀਆ ਬਣਾਉਂਦੇ ਆ ਉਹ, ਤੇ ਤਾਂ ਕਰਕੇ ਵੀ ਬਹੁਤ ਨਹੀਂ ਉਹਨਾਂ ਦਾ ਕੰਮ ਚੱਲਦਾ ਗਾ। ਦੋ ਪਹਿਲਾਂ ਇੱਕ ਰੇਹੜੀ ਲਾਉਂਦੇ ਸੀ, ਹੁਣ ਉਹ ਦੋ ਲੱਗੀਆਂ ਉਹਨਾਂ ਦੀਆਂ। ਤੇ ਚਲੋ ਠੀਕ ਆ ਜੀ, ਕੱਲ੍ਹ ਨੂੰ ਆਪਾਂ ਨਵੇਂ ਵਲੌਗ ਦੇ ਨਾਲ ਫਿਰ ਮਿਲਦੇ ਹਾਂ। ਸਤਿ ਸ੍ਰੀ ਅਕਾਲ। ਇੱਦਾਂ ਹੀ ਆਪਣਾ ਪਿਆਰ ਦਿੰਦੇ ਰਹੋ, ਠੀਕ ਹੈ, ਸਾਡਾ ਹੌਸਲਾ ਵੱਧਦਾ ਰਹੂਗਾ, ਠੀਕ ਹੈ। ਜਿੰਨਾ ਤੁਸੀਂ ਸਾਡੀਆਂ ਵੀਡੀਓ ਸ਼ੇਅਰ ਕਰੋਗੇ, ਸਬਸਕ੍ਰਾਈਬ ਕਰੋਗੇ ਜਾਂ ਦੇਖੋਗੇ, ਠੀਕ ਹੈ, ਤੇ ਉਨਾ ਹੀ ਸਾਡਾ ਵੀ ਹੌਸਲਾ ਵਧੂਗਾ, ਕਿਉਂਕਿ ਅੱਗੇ ਨਾਲੋਂ ਸਾਡੀਆਂ ਵੀਡੀਓ ਥੋੜ੍ਹੀਆਂ ਡਾਊਨ ਚੱਲ ਰਹੀਆਂ। ਤੇ ਇੱਕ ਮੈਂ ਤੁਹਾਨੂੰ ਗੱਲ ਦੱਸਦਾ ਵੀ ਜਦੋਂ ਕੋਈ ਨਾ, ਮੈਂ ਇੱਕ ਗੱਲ ਵੇਖੀ ਆ ਵੀ ਕੋਈ ਝੂਠਾ ਟਾਈਟਲ ਬਣਾ ਕੇ ਲਿਖ ਦਿੰਦਾ ਹੈਗਾ, ਹੈ ਨਾ, ਉਹਦੀ ਵੀਡੀਓ ਬਹੁਤ ਜ਼ਿਆਦਾ ਚੱਲਦੀ ਆ। ਮੈਨੂੰ ਨਾ ਤਾਂ ਝੂਠਾ ਟਾਈਟਲ ਲਿਖਣਾ ਆਉਂਦਾ ਗਾ, ਹੈ ਨਾ, ਨਾ ਝੂਠੀਆਂ ਗੱਲਾਂ ਕਰਨੀਆਂ ਆਉਂਦੀਆਂ, ਠੀਕ ਹੈ। ਜੋ ਹੁੰਦਾ ਮੈਂ ਸਹੀ ਗੱਲ ਕਰਦਾ ਹੁੰਦਾ ਗਾ। ਜੋ ਸਾਡਾ ਟਾਈਟਲ ਹੁੰਦਾ ਉਹ ਵੀਡੀਓ 'ਚ ਹੀ ਚੱਕਿਆ ਹੁੰਦਾ ਗਾ, ਜੋ ਵੀਡੀਓ 'ਚ ਗੱਲ ਕੀਤੀ ਹੁੰਦੀ ਉਹਦਾ ਹੀ ਟਾਈਟਲ ਚੱਕਦੇ ਹਾਂ ਅਸੀਂ, ਨਾ ਕਿ ਕੋਈ ਆਹ ਆ ਗਿਆ ਸਾਡੇ ਘਰੇ ਜਾਂ ਫਲਾਣਾ ਕੁਛ ਚੱਕਿਆ ਗਿਆ ਸਾਡਾ। ਇਹ ਜਾਣੀ ਕਿ ਫਾਲਤੂ ਗੱਲਾਂ ਮੈਂ ਨਹੀਂ ਕਰਦਾ ਗਾ, ਤੇ ਜੋ ਸੱਚ ਹੁੰਦਾ ਉਹੀ ਕਰਦਾ। ਤੇ ਜਾਣੀ ਕਿ ਝੂਠੇ ਟਾਈਟਲ ਵਾਲੀਆਂ ਵੀਡੀਓ ਬਹੁਤ ਚੱਲਦੀਆਂ, ਜੋ ਸੱਚ ਹੈ, ਸੱਚ ਜਾਣੀ ਕਿ ਥੋੜ੍ਹਾ ਜਿਹਾ, ਚਲੋ ਸੱਚ ਜਾਣੀ ਕਿ ਉੱਠਦਾ, ਦੇਰ ਆਏ ਦਰੁਸਤ ਆਏ, ਉੱਠਦਾ ਜ਼ਰੂਰ ਹੈ। ਚਲੋ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ, ਕੱਲ੍ਹ ਨੂੰ ਫਿਰ ਮਿਲਦੇ ਹਾਂ।